ਮਾਰੂ ਮਹੱਲਾ ਤੀਜਾ। ਜੋ ਤੁਧ ਕਰਣਾ ਸੋ ਕਰ ਪਾਇਆ, ਭਾਣੇ ਵਿੱਚ ਕੋ ਵਿਰਲਾ ਆਇਆ। ਭਾਣਾ ਮੰਨੇ ਸੋ ਸੁਖ ਪਾਏ, ਭਾਣੇ ਵਿੱਚ ਸੁਖ ਪਾਏ ਦਾ। ਗੁਰਮੁਖ ਤੇਰਾ ਭਾਣਾ ਹੋ ਭਾਵੈ,
ਗੁਰਮੁਖ ਪਦ ਤੇ ਵਿਸਰਾਮ ਲਾਉਣਾ। ਗੁਰਮੁਖ ਤੇਰਾ ਭਾਣਾ ਭਾਵੈ,
ਸਹਜੇ ਹੀ ਸੁਖ ਸੱਚ ਕਮਾਵੈ।
ਹਾਂ, ਸਹਿਜੇ ਹੀ ਸੁਖ ਸੱਚ ਕਮਾਵੈ।
ਭਾਣੇ ਨੂੰ ਲੋਚੈ ਬਹੁ ਤੇਰੀ, ਆਪਣਾ ਭਾਣਾ ਆਪ ਮਨਾਏ ਦਾ। ਤੇਰਾ ਭਾਣਾ ਮੰਨੇ ਸੋ ਮਿਲੈ ਤੁਧ ਆਏ, ਜਿਸ ਭਾਣਾ ਭਾਵੈ ਸੋ ਤੁਝੈ ਸਮਾਏ। ਭਾਣੇ ਵਿੱਚ ਵੱਡੀ ਵਡਿਆਈ, ਭਾਣਾ ਕਿਸਹਿ ਕਰਾਏ ਦਾ। ਜਾ ਤਿਸ ਭਾਵੈ ਤਾ ਗੁਰੂ ਮਿਲਾਏ, ਗੁਰਮੁਖ ਨਾਮ ਪਦਾਰਥ ਪਾਏ। ਤੁਧ ਆਪਣੈ ਭਾਣੈ ਸਭ ਸ੍ਰਿਸ਼ਟ ਉਪਾਈ, ਜਿਸਨੂੰ ਭਾਣਾ ਦੇਹ ਤਿਸ ਭਾਏ ਦਾ। ਮਨਮੁਖ ਅੰਧ ਕਰੇ ਚਤੁਰਾਈ, ਭਾਣਾ ਨ ਮੰਨੇ ਬਹੁਤ ਦੁਖ ਪਾਈ। ਭਰਮੇ ਭੂਲਾ ਆਵੈ ਜਾਏ, ਘਰ ਮਹਿਲ ਨ ਕਬਹੂ ਪਾਏ ਦਾ। ਸਤਿਗੁਰ ਮੇਲੇ ਦੇ ਵਡਿਆਈ, ਸਤਿਗੁਰ ਕੀ ਸੇਵਾ ਧੁਰ ਫੁਰਮਾਈ। ਸਤਿਗੁਰ ਸੇਵੇ ਤਾ ਨਾਮ ਪਾਏ, ਨਾਮੇ ਹੀ ਸੁਖ ਪਾਏ ਦਾ। ਸਭ ਨਾਵ ਉਪਜੈ ਨਾਵਹੁ ਛੀਜੈ,
ਹਾਂ, ਸਭ ਨਾਵਹੁ ਉਪਜੈ ਨਾਵਹੁ ਛੀਜੈ ਕਹਿਣਾ, ਛੀਜੈ ਨਹੀਂ ਕਹਿਣਾ, ਨਾਵਹੁ ਪੋਲੇ ਉਚਾਰਨ ਕਰਨੇ ਹਨ।
ਗੁਰ ਕਿਰਪਾ ਤੇ ਮਨ ਤਨ ਭੀਜੈ। ਰਸਨਾ ਨਾਮ ਧਿਆਏ ਰਸਨਾ ਨਾਮ ਧਿਆਏ ਰਸ ਭੀਜੈ, ਰਸ ਹੀ ਤੇ ਰਸ ਪਾਏ ਦਾ। ਮਹਿਲੈ ਅੰਦਰ ਮਹਿਲ ਕੋ ਪਾਏ, ਗੁਰ ਕੈ ਸ਼ਬਦ ਸੱਚ ਚਿਤ ਲਾਏ। ਜਿਸਨੂੰ ਸੱਚ ਦੇ ਸੋਈ ਸੱਚ ਪਾਏ, ਸੱਚੇ ਸੱਚ ਮਿਲਾਏ ਦਾ। ਨਾਮ ਵਿਸਾਰ ਮਨ ਤਨ ਦੁਖ ਪਾਇਆ, ਮਾਇਆ ਮੋਹ ਸਭ ਰੋਗ ਕਮਾਇਆ। ਬਿਨ ਨਾਵੈ ਮਨ ਤਨ ਹੈ ਕੁਸ਼ਟੀ,
ਹਾਂ, ਕੁਸ਼ਤੀ ਉਚਾਰਨ ਕਰਨਾ।
ਨਰਕੇ ਵਾਸਾ ਪਾਏ ਦਾ। ਨਾਮ ਰਤੇ ਤਿਨ ਨਿਰਮਲ ਦੇਹਾ, ਨਿਰਮਲ ਹੰਸਾ ਸਦਾ ਸੁਖ ਨੇਹਾ। ਨਾਮ ਸਲਾਹੇ ਸਦਾ ਸੁਖ ਪਾਇਆ, ਨਿਜ ਘਰ ਵਾਸਾ ਪਾਏ ਦਾ।
ਨਾਮ ਸਲਾਹਿ ਸਦਾ ਸੁਖ ਪਾਇਆ, ਨਿਜ ਘਰ ਵਾਸਾ ਪਾਏ ਦਾ।
ਸਭ ਕੋ ਵਣਜ ਕਰੇ ਵਾਪਾਰਾ, ਵਿਣ ਨਾਵੈ
ਸਭ ਕੋ ਵਣਜ ਕਰੇ ਵਾਪਾਰਾ।
ਵਿਣ ਨਾਵੈ ਸਭ ਤੋਟਾ ਸੰਸਾਰਾ। ਨਾਗੋ ਆਇਆ ਨਾਗੋ ਜਾਸੀ, ਵਿਣ ਨਾਵੈ ਦੁਖ ਪਾਏ ਦਾ। ਜਿਸ ਨੂੰ ਨਾਮ ਦੇ ਸੋ ਸੁਖ ਪਾਏ।
ਨਹੀਂ, ਸੋ ਪਾਏ, ਸੁਖ ਨਹੀਂ ਪਦ ਹੈ।
ਜਿਸ ਨੂੰ ਨਾਮ ਦੇ ਸੋ ਪਾਏ। ਗੁਰ ਕੈ ਸ਼ਬਦ ਹਰ ਮਨ ਵਸਾਏ। ਗੁਰ ਕਿਰਪਾ ਤੇ ਨਾਮ ਵਸਿਆ ਘਟ ਅੰਤਰ, ਨਾਮੋ ਨਾਮ ਧਿਆਏ ਦਾ। ਨਾਵੈ ਨੂੰ ਲੋਚੈ ਜੇਤੀ ਸਭ ਆਈ, ਨਾਉ ਤਿਨਾ ਮਿਲੈ ਧੁਰ ਪੁਰਬ ਕਮਾਈ।
ਨਾਉ ਤਿਨਾ ਮਿਲੈ ਧੁਰ ਪੁਰਬ ਕਮਾਈ।
ਜਿਨੀ ਨਾਉ ਪਾਇਆ ਸੇ ਵਡ ਭਾਗੀ, ਗੁਰ ਕੈ ਸ਼ਬਦ ਮਿਲਾਏ ਦਾ। ਕਾਇਆ ਕੋਟ ਆਤ ਅਪਾਰਾ, ਤਿਸ ਵਿੱਚ ਬਹਿ ਪ੍ਰਭ ਕਰੇ ਵਿਚਾਰਾ।
ਹਾਂ, ਤਿਸ ਵਿੱਚ ਇੱਥੇ ਵਿਸਰਾਮ ਹੈ। ਬਹਿ ਪ੍ਰਭ ਕਰੇ ਵਿਚਾਰਾ, ਬਹਿ ਤੇ ਯਮਕ ਲਾ ਦੇਣੀ ਹੈ।
ਸੱਚਾ ਨਿਆਉ ਸੱਚੋ ਵਾਪਾਰਾ, ਨਿਹਚਲ ਵਾਸਾ ਪਾਏ ਦਾ। ਅੰਤਰ ਘਰ ਬੰਕੇ ਥਾਨ ਸੁਹਾਇਆ, ਗੁਰਮੁਖ ਵਿਰਲੈ ਕਿਨੈ ਥਾਨ ਪਾਇਆ। ਇਤ ਸਾਥ ਨਿਭੈ ਸਾਲਾਹੇ ਸੱਚੇ।
ਹਾਂ, ਇਹ ਤਾਂ ਸਾਥ ਨਿਭੈ, ਇੱਥੇ ਠਮਕ, ਸਾਲਾਹੇ ਸੱਚੇ।
ਹਰ ਸੱਚਾ ਮਨ ਵਸਾਏ ਦਾ। ਮੇਰਾ ਕਰਤੈ ਇਕ ਬਣਤ ਬਣਾਈ, ਇਸ ਦੇਹੀ ਵਿੱਚ ਸਭ ਵਥ ਪਾਈ।
ਇਸ ਦੇਹੀ ਵਿੱਚ, ਇੱਥੇ ਵਿਸਰਾਮ ਹੈ, ਸਭ ਵਥ ਪਾਈ।
ਇਸ ਦੇਹੀ ਵਿੱਚ ਸਭ ਵਥ ਪਾਈ। ਨਾਨਕ ਨਾਮ ਵਣਜਹਿ ਰੰਗ ਰਾਤੇ।
ਨਹੀਂ ਵੜਜਹਿ ਨਹੀਂ, ਵਣਜਹਿ, ਵਣਜਹਿ ਉਚਾਰਨ ਕਰਨਾ।
ਵਣਜਹਿ
ਨਾਨਕ ਨਾਮ ਵਣਜਹਿ ਰੰਗ ਰਾਤੇ।
ਨਾਨਕ ਨਾਮ ਵਣਜਹਿ ਰੰਗ ਰਾਤੇ। ਗੁਰਮੁਖ ਗੁਰਮੁਖ ਕੋ ਨਾਮ ਪਾਏ ਦਾ।
ਮਾਰੂ ਮਹੱਲਾ ਤੀਜਾ। ਕਾਇਆ ਕੰਚਨ ਸ਼ਬਦ ਵਿਚਾਰਾ, ਤਿੱਥੈ ਹਰ ਵਸੈ ਜਿਸ ਦਾ ਅੰਤ ਨ ਪਾਰਾਵਾਰਾ। ਅਨ ਦਿਨ ਹਰ ਸੇਵਿਓ ਸੱਚੀ ਬਾਣੀ, ਹਰ ਜੀਉ ਸ਼ਬਦ ਮਿਲਾਏ ਦਾ। ਹਰ ਚੇਤੈ ਤੇਨ ਬਲਿਹਾਰੈ ਜਾਉ, ਗੁਰ ਕੈ ਸ਼ਬਦ ਤੇਨ ਮੇਲ ਮਿਲਾਉ। ਤਿਨ ਕੀ ਧੂਰ ਲਾਈ ਮੁਖ ਮਸਤਕ, ਸਤ ਸੰਗਤ ਬਹਿ ਗੁਣ ਗਾਏ ਦਾ।
ਸਤ ਸੰਗਤ ਬਹਿ ਗੁਣ ਗਾਏ ਦਾ।
ਤਿਨ ਕੀ ਧੂਰ ਲਾਈ ਮੁਖ ਮਸਤਕ, ਸਤ ਸੰਗਤ ਬਹਿ ਗੁਣ ਗਾਇਦਾ। ਹਰ ਕੇ ਗੁਣ ਗਾਵਾ ਜੇ ਹਰ ਪ੍ਰਭ ਭਾਵਾ, ਅੰਤਰ ਹਰ ਨਾਮ ਸ਼ਬਦ ਸੁਹਾਵਾ। ਗੁਰਬਾਣੀ ਚਹੁ ਕੁੰਡੀ ਸੁਣੀਐ,
ਗੁਰਬਾਣੀ ਚਹੁ ਕੁੰਡੀ ਸੁਣੀਐ।
ਸਾਚੈ ਨਾਮ ਸਮਾਇ ਦਾ। ਸੋ ਜਨ ਸਾਚਾ ਜੇ ਅੰਤਰ ਭਾਲੇ, ਗੁਰ ਕੈ ਸ਼ਬਦ ਹਰ ਨਦਰ ਨਿਹਾਲੇ। ਗਿਆਨ ਅੰਜਨ ਪਾਏ ਗੁਰ ਸਬਦੀ, ਨਦਰੀ ਨਦਰ ਮਿਲਾਏ ਦਾ। ਵੱਡਾ ਭਾਗ ਇਹੋ ਸਰੀਰ ਪਾਇਆ, ਮਾਨਸ ਜਨਮ ਸ਼ਬਦ ਚਿਤ ਲਾਇਆ। ਬਿਨ ਸ਼ਬਦੈ ਸਭ ਅੰਧ ਅੰਧੇਰਾ, ਗੁਰਮੁਖ ਕਿਸਹਿ ਬੁਝਾਇ ਦਾ। ਏਕ ਕਿਤ ਆਏ ਜਨਮ ਗਵਾਏ, ਮਨ ਮੁਖ ਲਾਗੇ ਦੂਜੈ ਭਾਏ। ਏਹ ਵੇਲਾ ਫਿਰ ਹਾਥ ਨ ਆਵੈ, ਪਾਗ ਖਿਸੈ ਪਛੁਤਾਏ ਦਾ।
ਹਾਂ, ਇਹ ਵੇਲਾ ਫਿਰ ਹਾਥ ਨਾ ਆਵੈ, ਇੱਥੇ ਵਿਸਰਾਮ। ਪਾਗ ਖਿਸਿਐ, ਪਾਗ ਪੋਲਾ, ਖਿਸਿਆ ਵੀ ਪੋਲਾ, ਪਾਗ ਖਿਸਿਐ ਪਛਤਾਏ ਦਾ।
ਗੁਰ ਕੈ ਸ਼ਬਦ ਪਵਿੱਤਰ ਸਰੀਰਾ, ਤਿਸ ਵਿੱਚ ਵਸੈ ਸਚ ਗੁਣੀ ਗਹੀਰਾ। ਸੱਚੋ ਸੱਚ ਵੇਖੈ ਸਭ ਥਾਈ,
ਸੱਚੋ ਸੱਚ, ਇੱਥੇ ਠਮਕ, ਵੇਖੈ ਸਭ ਥਾਈ।
ਸੱਚੋ ਸੱਚ ਵੇਖੈ ਸਭ ਥਾਈ, ਸੱਚ ਸੁਣ ਮਨ ਵਸਾਇ ਦਾ। ਹਉਮੈ ਗਣਤ ਗੁਰ ਸ਼ਬਦ ਨਿਵਾਰੇ, ਹਰ ਜੀਉ ਹਿਰਦੈ ਰਖੋ ਉਰ ਧਾਰੇ।
ਹਰ ਜੀਉ ਹਿਰਦੈ ਰਖੋ ਔਰ ਧਾਰੇ।
ਹਰ ਜੀਉ ਹਿਰਦੈ ਰਖੋ ਉਰ ਧਾਰੇ। ਗੁਰ ਕੈ ਸ਼ਬਦ ਸਦਾ ਸਾਲਾਹੇ, ਮਿਲ ਸਾਚੇ ਸੁਖ ਪਾਇਦਾ।